ਕੱਲ੍ਹ ਜੀ ਖਾਲੜਾ ਥਾਣੇ ਐਸਐਚਓ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ, ਕੋਈ ਕੰਟਰਾਬੈਂਡ ਰਿਟਰੀਵ ਕਰਕੇ ਅੱਗੇ ਡਿਲੀਵਰੀ ਕਰਨੀ ਸੀ ਕਿਤੇ। ਉਹਦੇ 'ਚ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਸਪੈਸ਼ਲ ਵੈਸ, ਤੇ ਇੱਕ ਨੰਬ ਬਿਨਾਂ ਨੰਬਰੀ ਮੋਟਰਸਾਈਕਲ ਆਉਂਦੇ ਦਿਖਿਆ ਸੈਦਪੁਰ ਪਿੰਡ 'ਚ। ਜਦੋਂ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਗੱ- ਭਜਾ ਲਿਆ ਮੋਟਰਸਾਈਕਲ। ਫਿਰ ਇਹਨਾਂ ਨੇ ਚੇਜ਼ ਕੀਤਾ। ਚੇਜ਼ ਕਰਨ ਤੋਂ ਬਾਅਦ ਰੋਕ ਕੇ ਤੇ ਦੋ ਜਿਹੜੇ ਮੁਲਜ਼ਮ ਹੈਗੇ ਆ, ਉਹਨਾਂ ਨੂੰ ਅ, ਉਹਨਾਂ ਕੋਲੋਂ ਸੱਤ ਸੌ ਅੱਸੀ ਗ੍ਰਾਮ ਜਿਹੜੀ ਹੈ ਹੈਰੋਇਨ ਰਿਕਵਰ ਹੋਈ। ਔਰ ਇਹ ਉਹਨਾਂ ਦੇ ਨਾਂ ਹੈਗੇ ਆ, ਇੱਕ ਤਾਂ ਲਵਦੀਪ ਹੈਗਾ, ਜਿਹਦਾ ਭਰਾ ਪਹਿਲੇ ਫਾਜ਼ਿਲਕਾ ਤੋਂ ਅ, ਚੌਥੇ ਮਹੀਨੇ ਪਿਛਲੇ ਸਾਲ ਸੈਂਤੀ ਕਿੱਲੋ 'ਚ ਅੰਦਰ ਹੈਗਾ। ਦੂਸਰਾ, ਇਹਨਾਂ ਨੂੰ ਜਦੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਾ ਕਿ ਇੱਕ ਸਤਨਾਮ ਸੱਤਾ ਹੈਗਾ ਰਾਜੋਕੇ ਦਾ, ਉਹਨੇ ਉਹ ਮੇਨ ਕੰਡਿਊਟ ਹੈਗਾ, ਉਹ ਬਾਹਰੋਂ ਅਰੇਂਜ ਕਰਦਾ ਔਰ ਇਹਨਾਂ ਨੂੰ ਫਿਰ ਦੱਸਦਾ ਵੀ ਇੱਥੋਂ ਚੱਕ ਕੇ ਤਾਂ ਇੱਥੇ ਪਹੁੰਚਾ ਦਿਓ। ਉਹ ਸੇਮ ਜਿਵੇਂ ਵੈਪਨਸ ਵਾਲੀ ਮੋਡਸ ਆਪਰੈਂਡੀ ਇਹਨਾਂ ਨੇ ਅਪਣਾ ਲਈ ਹੁਣ ਵੀ ਰੱਖ ਕੇ ਤਾਂ ਲੌਂਗੀਟਿਊਡ, ਲੈਟੀਟਿਊਡ ਜਾਂ ਫੋਟੋ ਭੇਜ ਦਿੰਦੇ ਆ, ਫਿਰ ਅਗਲਾ ਬੰਦਾ ਚੱਕ ਕੇ ਲੈ ਜਾਂਦਾ। ਤਾਂ ਉਹ ਇਹਦੇ 'ਚ ਅੱਗੇ ਇਨਵੈਸਟੀਗੇਸ਼ਨ ਹਜੇ ਜਿਹੜੀ ਹੈ ਚੱਲ ਰਹੀ ਹੈ।
ਸਰ, ਇਹਨਾਂ ਤੋਂ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਸੀ ਜਿਹੜੇ ਦੋ ਜਣੇ ਫੜੇ ਹੋਏ?
ਇਹਨਾਂ ਤੇ ਕੋਈ ਮੁਕੱਦਮਾ ਨਹੀਂ ਜੀ।
ਤੇ ਕੋਈ ਡਰੱਗ ਮਨੀ ਵੀ ਫੜੀ ਹੈ ਕਿ ਜਾਂ ਇਕੱਲੀ ਹੀ?
ਡਰੱਗ ਮਨੀ ਨਹੀਂ, ਹਜੇ ਤਾਂ ਇਹ ਚੱਕ ਕੇ ਇਹਨਾਂ ਨੇ ਡਿਲੀਵਰੀ ਦੇਣ ਜਾ ਰਹੇ ਸੀ, ਤਾਂ ਉਸ ਤੋਂ ਅੱਗੇ ਜਿਹੜੀ ਹੁਣ ਫਾਰਵਰਡ ਲਿੰਕੇਜਸ ਤਾਂ ਬੈਕਵਰਡ ਉਹ ਅਸੀਂ ਟਰੈਕ ਕਰ ਰਹੇ। ਬੈਕਵਰਡ ਤਾਂ ਪਤਾ ਲੱਗ ਹੀ ਗਿਆ ਕੁਛ ਵੀ ਯੂ ਐਸ ਏ ਸਤਨਾਮ ਸੱਤਾ ਰਾਜੋਕੇ ਦਾ ਕਰਵਾ ਰਿਹਾ, ਬਟ ਅੱਗੇ ਕਿਹਨੂੰ ਦੇਣੀ ਸੀ, ਕੀ ਹੈ, ਉਹ ਹਜੇ ਇਨਵੈਸਟੀਗੇਸ਼ਨ ਕਰ ਰਹੇ।